ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ Harjinder Singh ਬਾਰੇ, ਜੋ ਕਿ ਆਪਣਾ ਪੰਜਾਬੀ ਭਰਾ ਯੂ ਐਸ ਏ ਦੇ ਵਿੱਚ ਟਰੱਕ ਦੇ ਨਾਲ ਯੂ ਟਰਨ ਲੈਂਦੇ ਹੋਏ ਉਸ ਤੋਂ ਇੱਕ ਐਕਸੀਡੈਂਟ ਹੋ ਜਾਂਦਾ ਅਤੇ ਉਸ ਐਕਸੀਡੈਂਟ ਦੇ ਵਿੱਚ ਤਿੰਨ ਜਣਿਆਂ ਦੀ ਮੌਤ ਹੋ ਜਾਂਦੀ ਆ ਅਤੇ ਯੂ ਐਸ ਏ ਦੀ ਸਰਕਾਰ ਦੇ ਵੱਲੋਂ ਇਸ ਹ ਵੀਰ 'ਤੇ ਵਧਾ ਚੜ੍ਹਾ ਕੇ ਧਾਰਾਵਾਂ ਲਾਈਆਂ ਗਈਆਂ ਸੀ ਅਤੇ ਇੱਥੋਂ ਤੱਕ ਕਿ ਯੂ ਐਸ ਏ ਦੀ ਸਰਕਾਰ ਨੇ ਜਿਹੜੇ ਲੋਕ ਮਰੇ ਨੇ ਉਹਨਾਂ ਦੀ ਪੋਸਟਮਾਰਟਮ ਰਿਪੋਰਟ ਵੀ ਜਨਤਕ ਨਹੀਂ ਕੀਤੀ। ਹੋ ਸਕਦਾ ਕਿ ਉਸ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਕੋਈ ਘਪਲਾ ਹੋਵੇ, ਹੋ ਸਕਦਾ ਕਿ ਉਹਨਾਂ ਨੇ ਨਸ਼ਾ ਕੀਤਾ ਹੋਵੇ, ਇਸ ਵੀਰ ਦੀ ਕੋਈ ਨਾ ਗਲਤੀ ਹੋਵੇ। ਅਤੇ ਇਹ ਭਾਰਤ ਸਰਕਾਰ ਦੇ ਵੱਲੋਂ ਵੀ ਇਹ ਮੁੱਦਾ ਚੱਕਿਆ ਗਿਆ, ਕੇਂਦਰ ਸਰਕਾਰ ਤੱਕ ਇਹ ਗੱਲ ਪਹੁੰਚੀ ਹੈ। ਕੇਂਦਰ ਸਰਕਾਰ ਨੇ ਅੱਗੇ ਯੂ ਐਸ ਏ ਦੇ ਰਾਸ਼ਟਰਪਤੀ ਨਾਲ ਇਸ ਮਸਲੇ 'ਤੇ ਗੱਲ ਕੀਤੀ ਆ। ਇਸ ਮਸਲੇ 'ਤੇ ਗੱਲ ਕਰਦਿਆਂ ਹੋਇਆਂ ਮੋਦੀ ਸਾਹਿਬ ਨੇ ਟਰੰਪ ਦੇ ਨਾਲ ਗੱਲ ਕੀਤੀ ਆ ਕਿ ਤੁਸੀਂ ਉਹ ਜਿਹੜੀ ਰਿਪੋਰਟ ਹੈ ਉਹਨੂੰ ਜਨਤਕ ਕਰੋ ਅਤੇ ਕਿਉਂਕਿ ਸਾਡੇ ਲੋਕਾਂ ਨੂੰ ਵੀ ਪਤਾ ਚੱਲੇ। ਅਤੇ ਇੱਕ ਹੋਰ ਸੋਸ਼ਲ ਮੀਡੀਆ 'ਤੇ ਪਟੀਸ਼ਨ ਚੱਲੀ ਹੋਈ ਸੀ ਕਿ ਵੀਰ ਨੂੰ ਬਚਾਉਣ ਵਾਸਤੇ ਸਭ ਲੋਕ ਵੋਟ ਕਰ ਰਹੇ ਸੀ। ਇੱਦਾਂ ਦਾ ਕੁਛ ਨਹੀਂ, ਹਜੇ ਵੀਰ ਨੂੰ ਨਾ ਤਾਂ ਕੋਈ ਸਜ਼ਾ ਹੋਈ ਆ, ਨਾ ਹੀ ਕੋਈ ਪਟੀਸ਼ਨ ਚੱਲੀ ਆ। ਜਦੋਂ ਸਜ਼ਾ ਹੋਊਗੀ ਜਾਂ ਪਟੀਸ਼ਨ ਚੱਲੂਗੀ, ਉਦੋਂ ਸਿੱਧਾ ਸਿੱਧਾ ਉਹਨਾਂ ਦੀ ਸਰਕਾਰ ਦੀ ਤਰਫੋਂ ਕਿਹਾ ਜਾਊਗਾ। ਐਵੇਂ ਦੀਆਂ ਅਫਵਾਹਾਂ ਤੋਂ ਬਚੋ ਅਤੇ ਆਪਾਂ ਤਾਂ ਜਿੰਨਾ ਹੋ ਸਕਦਾ ਕਿ ਆਪਣੇ ਪੰਜਾਬੀ ਭਰਾ ਨੂੰ ਬਚਾਉਣ ਵਾਸਤੇ ਰੱਬ ਕੋਲੋਂ ਅਰਦਾਸ ਹੀ ਕਰ ਸਕਦੇ ਹਾਂ ਕਿ ਇਨਸਾਨ ਤੋਂ ਗਲਤੀਆਂ ਹੋ ਜਾਂਦੀਆਂ ਨੇ।